ਆਪਾਂ ਕੋਈ ਵੀਡੀਓ ਸ਼ੌਂਕ ਮਾਰੇ ਨਹੀਂ ਬਣਾ ਰਹੇ। ਆਪਾਂ ਨੇ ਪਹਿਲਾਂ ਇਹ ਗੱਡੀ 'ਚ, ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਜਾਓ। ਇਹ ਚੋਂ ਆਪਾਂ ਪਹਿਲਾਂ, ਇੱਕ ਮਿੰਟ, ਪਹਿਲਾਂ ਇਹ ਚੋਂ ਆਪਾਂ ਨੇ ਬੰਦੇ ਬਚਾਏ ਨੇ।
ਹਾਂ, ਹਾਂ, ਬਚਾਏ ਨੇ ਜੀ।
ਅੱਗ ਉੱਗ ਤਾਂ ਚਲੋ ਗੱਡੀ ਨੂੰ ਲੱਗ ਗਈ, ਕੋਈ ਗੱਲ ਨਹੀਂ। ਆਪਾਂ ਸਾਰਿਆਂ ਨੇ ਬੰਦੇ ਬਚਾਏ ਨੇ ਬਾਈ ਰਲ ਕੇ। ਬੰਦੇ ਆਪਾਂ ਬਚਾ ਕੇ ਹਸਪੀਟਲ ਭੇਜਤੇ।
ਭੇਜਤੇ ਜੀ, ਪਰ ਕੋਈ ਨਾ ਤਾਂ SSF ਵਾਲਾ ਆਇਆ, ਨਾ ਐਂਬੂਲੈਂਸ ਆਈ, ਨਾ ਪੁਲਿਸ ਵਾਲਾ ਆਇਆ, ਕਿਸੇ ਨੇ ਤਾਂ ਆਣਾ ਦੀ। ਇੰਨੇ ਫੋਨ ਲਾ ਲਏ, ਕਿਸੇ ਨੇ ਫੋਨ ਨਹੀਂ ਚੱਕਿਆ ਜੀ ਇੱਥੇ।
ਬਾਈ ਜੀ।
ਕਾਕੂ ਵਾਲੇ ਖੜੇ
ਮੁਨਸ਼ੀ ਨੇ ਚੱਕਿਆ ਉਰੇ ਦਿੜ੍ਹਬੇ ਦੇ ਨੇ।
ਕਹਿੰਦਾ ਆ ਰਹੇ ਆ।
ਮੁਨਸ਼ੀ ਹੈ।
10 ਮਿੰਟਾਂ ਤੱਕ।
ਕਹਿੰਦੇ ਕੋਈ ਨਹੀਂ ਪਹੁੰਚਿਆ।
ਹੈਲੋ।
ਮਤਲਬ ਐ ਕਹਿ ਰਿਹਾ, ਦੇਖ ਆਪਣੀ ਗੱਡੀ ਆ ਸਾਈਡੋਂ ਗਈ ਹੈ ਥੱਲੋਂ। ਇਹ ਦੱਸੋ ਤੁਸੀਂ ਬਾਬੂ ਜੀ।
ਭੈਣ ਚੋ ਤੇਰੇ ਵਾਲੀ ਤਾਂ ਕੱਢਤੀ ਥੱਲੋਂ।
ਨਾ SSF ਵਾਲੇ ਆਏ, ਕਿਸੇ ਨੇ ਫੋਨ ਨਹੀਂ ਚੱਕਿਆ।
ਦੇਖ ਕੇ ਵੀਰੇ, ਦੇਖ ਕੇ, ਦੇਖ ਕੇ।
ਉਹ ਗੱਡੀ ਨੂੰ ਪਰਾਂ ਕਰਾ ਦੇ, ਰਕਾ ਦੇ, ਰਕਾ ਦੇ, ਰਕਾ ਦੇ, ਰਕਾ ਦੇ ਗੱਡੀ।
ਹੈਲੋ।
ਚੱਕਦਾ ਨਹੀਂ ਉਹ ਜਾਣ। ਜਿੰਮੀ।
ਐ ਕਹਿ ਰਿਹਾ, ਦੇਖ ਆਪਣੀ ਗੱਡੀ ਆ ਸਾਈਡੋਂ ਗਈ ਹੈ ਥੱਲੋਂ। ਇਹ ਦੱਸੋ ਤੁਸੀਂ ਬਾਬੂ ਜੀ।
ਭੈਣ ਦਾ। ਐਂ ਕਰ, ਹੈਲੋ, ਹੈਲੋ। ਕੀਬੋਰਡ ਵਗੈਰਾ
ਵਾਲੀ ਤਾਂ ਕੱਢਤੀ।
ਆਹ ਦੇਖ, ਭੈਣ ਦਾ ਸਾਰਾ ਸਮਾਨ ਗਿਰਿਆ ਪਿਆ ਤਾਂ ਬੱਬੇ। ਉੱਥੇ ਕੰਚ ਕੁੰਚ ਦੀ ਤਾਂ ਬਣਾ ਲਾ, ਟਾਕੀ ਦੀ। ਬੱਬੇ, ਸਮਾਨ ਹੀ ਬਹੁਤ ਗਿਰਿਆ ਹੋਇਆ ਤਾਂ।
ਜੀ ਕੱਟ ਰਿਹਾ ਸੀ, ਮੇਰਾ ਚੱਕਿਆ ਨਹੀਂ।
ਤੂੰ ਫੋਨ ਕਰ।
ਹੈਲੋ ਬਾਬੂ ਜੀ।
ਜਿਹੜੇ ਦੇਖ ਮੁੰਡੇ ਸੀਗੇ, ਲੈ ਗਏ ਜੀ ਉਹਨਾਂ ਨੂੰ? ਚਾਰ ਸੀਗੇ ਕਹਿੰਦੇ, ਤਿੰਨ ਠੀਕ ਨੇ, ਇੱਕ ਸੀਰੀਅਸ ਕਹਿੰਦੇ ਨੇ ਜੀ, ਪਰ ਅਸੀਂ ਆਏ ਲੇਟ ਆ, ਜਦੋਂ ਆਏ ਅਸੀਂ ਉਦੋਂ ਆਪਾਂ ਖਾਲੀ ਕਰਤੀ। ਹੁਣ ਇਹ ਨਹੀਂ ਪਤਾ ਹੈਗਾ ਵੀ ਮੰਨ ਲਓ ਕਿੱਥੇ ਨੇ, ਕਿਵੇਂ ਨੇ, ਕੌਣ ਸੀ ਬੰਦੇ, ਕੁਝ ਨਹੀਂ ਪਤਾ।
ਆਹ ਮੋਟਰਸਾਈਕਲ ਕਿਵੇਂ ਖੜਾ?
ਕਿਹੜਾ?
ਬਾਈ ਜੀ, ਇੱਕ ਮਿੰਟ, ਇਹਨਾਂ ਨੂੰ ਫੋਨ ਕਿਹਨੇ ਕਰਿਆ ਸੀ, ਆ ਦੱਸੋ। ਇਹ ਆ ਗਏ?
ਇਹ ਆਏ ਨਾ, ਨਾ ਮੁਨਸ਼ੀ ਆਇਆ ਉਰੇ, ਨਾ SSF ਵਾਲੇ ਆਏ।
ਠੀਕ ਆ।
ਕਿਸੇ ਨੇ ਫੋਨ ਨਹੀਂ ਚੱਕਿਆ ਯਾਰ ਉਰੇ।
ਠੀਕ ਆ ਬਾਈ, ਯਾਰ ਇੱਕ ਮਿੰਟ ਖੜ ਜਾਓ ਯਾਰ।
ਇੱਧਰ ਬਾਈ ਜੀ ਹੁਣ ਲੱਗੇ ਨੇ ਖੋਲਣ ਇਹ। ਆਹ ਦੇਖੋ, ਪੈਪਾਂ ਲੱਗੇ ਖੋਲਣ 1.5 ਘੰਟੇ ਮਗਰੋਂ ਗੱਡੀ।
ਆਪਾਂ ਕੋਈ ਵੀਡੀਓ ਸ਼ੌਂਕ ਮਾਰੇ ਨਹੀਂ ਬਣਾ ਰਹੇ। ਆਪਾਂ ਨੇ ਪਹਿਲਾਂ ਇਹ ਗੱਡੀ 'ਚ, ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਜਾਓ। ਇਹ ਚੋਂ ਆਪਾਂ ਪਹਿਲਾਂ, ਇੱਕ ਮਿੰਟ, ਪਹਿਲਾਂ ਇਹ ਚੋਂ ਆਪਾਂ ਨੇ ਬੰਦੇ ਬਚਾਏ ਨੇ।
ਹਾਂ, ਬਚਾਏ ਨੇ।
ਅੱਗ ਉੱਗ ਤਾਂ ਚਲੋ ਗੱਡੀ ਨੂੰ ਲੱਗ ਗਈ, ਕੋਈ ਗੱਲ ਨਹੀਂ, ਆ ਜਾਓ। ਆਪਾਂ ਸਾਰਿਆਂ ਨੇ ਬੰਦੇ ਬਚਾਏ ਨੇ ਬਾਈ ਰਲ ਕੇ। ਬੰਦੇ ਆਪਾਂ ਬਚਾ ਕੇ ਹਸਪੀਟਲ ਭੇਜਤੇ।
ਭੇਜਤੇ ਜੀ, ਪਰ ਕੋਈ ਨਾ ਤਾਂ SSF ਵਾਲਾ ਆਇਆ, ਨਾ ਐਂਬੂਲੈਂਸ ਆਈ, ਨਾ ਪੁਲਿਸ ਵਾਲਾ ਆਇਆ, ਕਿਸੇ ਨੇ ਤਾਂ ਆਣਾ ਦੀ। ਇੰਨੇ ਫੋਨ ਲਾ ਲਏ, ਕਿਸੇ ਨੇ ਫੋਨ ਨਹੀਂ ਚੱਕਿਆ ਜੀ ਇੱਥੇ।
ਬਾਈ ਜੀ।
ਕਾਕੂ ਵਾਲੇ ਖੜੇ
ਮੁਨਸ਼ੀ ਨੇ ਚੱਕਿਆ ਉਰੇ ਦਿੜ੍ਹਬੇ ਦੇ ਨੇ।
ਕਹਿੰਦਾ ਆ ਰਹੇ ਆ।
ਮੁਨਸ਼ੀ ਹੈ।
10 ਮਿੰਟਾਂ ਤੱਕ।
ਕਹਿੰਦੇ ਕੋਈ ਨਹੀਂ ਪਹੁੰਚਿਆ।
ਹੈਲੋ। ਬਾਈ ਜੀ, ਅਸੀਂ ਬੰਦਿਆਂ ਨੂੰ ਕੱਢਣ 'ਚ ਸਫਲ ਹੋ ਗਏ ਸਾਰੇ ਜਣੇ। ਸਾਰੇ ਬੰਦੇ ਗੱਡੀ ਚੋਂ ਕੱਢ ਲਏ ਸੀਗੇ। ਉਸ ਤੋਂ ਬਾਅਦ ਗੱਡੀ ਨੂੰ ਬੜੀ ਭਿਅੰਕਰ ਅੱਗ ਲੱਗੀ ਆ ਪਾਤੜਾਂ ਰੋਡ ਤੇ। ਤੇ ਪੰਜ ਬੰਦੇ ਸੀ ਇਹਦੇ ਵਿੱਚ, ਪੰਜੇ ਪਹਿਲਾਂ ਬਾਹਰ ਕੱਢੇ ਨੇ, ਉਸ ਤੋਂ ਬਾਅਦ ਮੂਵੀ ਬਣਾਉਣ ਲੱਗੇ ਆ। ਸਾਡਾ ਮੂਵੀ ਬਣਾਉਣਾ ਕੋਈ ਇਹ ਨਹੀਂ ਵੀ ਵਿਊ ਲੈਣਾ, ਪਰ ਰਾਤ ਨੂੰ ਮੇਰਾ ਵੀਰ ਨਸ਼ਾ ਪੱਤਾ ਕਰਕੇ ਗੱਡੀਆਂ ਨਾ ਚਲਾਓ। ਪੰਜ ਘਰਾਂ ਦੇ ਚਿਰਾਗ ਅੱਜ ਖਤਮ ਹੋ ਜਾਂਦੇ, ਪਰ ਅਸੀਂ ਹਿੰਮਤ ਕਰਕੇ ਆਹ ਸਾਰੇ ਭਾਈਆਂ ਨੇ ਬੰਦਿਆਂ ਨੂੰ ਬਾਹਰ ਕੱਢਿਆ ਤਾਂ ਉਹ ਬੰਦੇ ਬਚ ਸਕੇ ਨੇ। ਸਾਰੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਨ੍ਹਾਂ ਨੇ ਬੰਦਿਆਂ ਨੂੰ ਬਚਾਉਣ 'ਚ ਸਫਲ ਹੋ ਗਏ। ਗੱਡੀ ਦੀ ਕੋਈ ਗੱਲ ਨਹੀਂ, ਇੰਸ਼ੋਰੈਂਸ ਹੋਣਾ, ਨਵੀਂ ਆ ਜੂਗੀ, ਕੋਈ ਦਿੱਕਤ ਨਹੀਂ ਹੈਗੀ, ਪਰ ਗੱਡੀ ਬਹੁਤ ਬੁਰੀ ਤਰ੍ਹਾਂ ਖਤਮ ਹੋ ਚੁੱਕੀ ਆ। ਇਹ ਆਪਣਾ ਵੀਰੇ ਪਾਤੜਾਂ ਤੋਂ ਜਦੋਂ ਆਪਾਂ ਸੰਗਰੂਰ ਆਉਂਦੇ ਹਾਂ, ਉੱਥੇ ਇਹ ਹਾਦਸਾ ਹੋਇਆ। ਸੋ ਸਾਰੇ ਭਾਈਆਂ ਨੂੰ ਬੇਨਤੀ ਆ ਕਿ ਆਪਾਂ ਇੱਕ ਘਰ ਦੇ ਇਕੱਲੇ ਇਕੱਲੇ ਚਿਰਾਗ ਆ, ਨਸ਼ਾ ਪਾ ਕਰਕੇ ਗੱਡੀ ਨਾ ਚਲਾਓ। ਆਹ ਦੇਖੋ ਕੀ ਹਾਲਤ ਹੋਈ ਹੈ। ਅੱਜ ਪੰਜ ਘਰਾਂ ਦੇ ਚਿਰਾਗ ਜਿਹੜੇ ਬੁਝਣ ਜਾ ਰਹੇ ਸੀਗੇ, ਪਰ ਸਾਰੇ ਭਾਈਆਂ ਨੇ ਹਿੰਮਤ ਕਰਕੇ ਪਹਿਲਾਂ ਬੰਦੇ ਨੂੰ ਬਾਹਰ ਕੱਢਿਆ, ਉਸ ਤੋਂ ਬਾਅਦ ਜਿਹੜੀ ਗੱਡੀ ਆ ਪੂਰੀ ਤਰ੍ਹਾਂ ਬਲਾਸਟ ਹੋ ਚੁੱਕੀ ਆ। ਸੋ ਦਿੜ੍ਹਬੇ ਦੀ ਗੱਡੀ ਹੈ ਜੀ, ਸਾਰੇ ਬੰਦੇ ਠੀਕ ਠਾਕ ਨੇ। ਅਸੀਂ ਬੜੀ ਮਿਹਨਤ ਕਰਕੇ, ਹਿੰਮਤ ਕਰਕੇ ਬੰਦਿਆਂ ਨੂੰ ਬਾਹਰ ਕੱਢਿਆ। ਉਸ ਤੋਂ ਬਾਅਦ ਅਸੀਂ ਸੁਨਾਮ ਫੋਨ ਕਰਿਆ ਤਾਂ ਫਾਇਰ ਬ੍ਰਿਗੇਡ ਆਈ, SSF ਦੀ ਗੱਡੀ ਹੁਣ ਆਈ ਹੈ ਜੀ। ਪਰ ਉਸ ਤੋਂ ਪਹਿਲਾਂ ਬੰਦਿਆਂ ਨੂੰ ਹਸਪੀਟਲ ਪਹੁੰਚਾ ਚੁੱਕੇ ਅਸੀਂ। ਬਹੁਤ ਯਾਨੀ ਕਿ ਦਰਦਨਾਕ ਹਾਦਸਾ ਜਿਹੜਾ ਸੁਨਾਮ ਹੋਇਆ ਜੀ, ਇੱਥੇ ਆਪਣੇ ਪਾਤੜਾਂ ਤੋਂ ਸੁਨਾਮ ਰੋਡ ਤੇ, ਸੰਗਰੂਰ ਰੋਡ ਤੇ ਹੋਇਆ।
ਪੰਜ ਘਰਾਂ ਦੇ ਚਿਰਾਗ ਅੱਜ ਬੁਝ ਜਾਂਦੇ ਅਗਰ ਭਾਈ ਨਾ ਮਿਹਨਤ ਕਰਦੇ। ਭਾਈ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਯਾਰ, ਬਹੁਤ ਬਹੁਤ। ਤੁਸੀਂ ਸਾਰਿਆਂ ਨੇ ਹੈਲਪ ਕਰੀ। ਆਪਾਂ ਨੂੰ ਨਹੀਂ ਪਤਾ ਉਹ ਕਿੰਨਾਂ ਦੇ ਜਵਾਕ ਨੇ, ਠੀਕ ਆ, ਪਰ ਆਪਣਾ ਇਨਸਾਨੀਅਤ ਨਾਤੇ ਫਰਜ਼ ਬਣਦਾ ਉਹਨਾਂ ਨੂੰ ਕੱਢਣਾ, ਆਪਣੇ ਹੀ ਭਾਈ ਨੇ, ਹਨਾ? ਬਸ ਇਹ ਗੱਲ ਹੈ।